ਕਮਿਤੀ 23 8 24 ਨੂੰ ਇੱਕ ਜਿਹੜੀ ਐਪਲੀਕੈਂਟ ਹੈ ਰਾਕਾ ਮਸੀ ਪਤਨੀ ਮੰਗਾ ਮਸੀ ਉਹਨਾਂ ਨੇ ਪੁਲਿਸ ਧਾਰੀਵਾਲ ਪੁਲਿਸ ਨੂੰ ਆ ਕੇ ਦੱਸਿਆ ਸੀ ਕਿ ਉਹਦੇ ਬੇਟੇ ਨੂੰ ਜੋ ਕਿ ਬਿਮਾਰ ਸੀਗਾ ਜਿਸ ਦਾ ਨਾਮ ਸੈਮੂਅਲ ਮਸੀ ਉਮਰ 30 ਸਾਲ ਹੈ ਉਹ ਬਿਮਾਰ ਸੀਗਾ ਉਹਨੂੰ ਉਹਦੀ ਸਿਹਤ ਦੇ ਵਾਸਤੇ ਉਹਨਾਂ ਨੇ ਪਾਦਰੀ ਜੋ ਜੋ ਸੀ ਉਹਨੂੰ ਘਰੇ ਬੁਲਾਇਆ ਸੀ ਪ੍ਰੇਅਰ ਕਰਨ ਦੇ ਲਈ ਜਨਾ ਦਾ ਨਾਮ ਜੈਕਬ ਮਸੀ ਅਤੇ ਬਲਜੀਤ ਸਿੰਘ ਹੈ ਤੇ ਉਹਨਾਂ ਨੇ ਪ੍ਰੇਅਰ ਕਰਨ ਤੋਂ ਇਲਾਵਾ ਉੱਥੇ ਜਾ ਕੇ ਉਸ ਮੁੰਡੇ ਦੀ ਕੁੱਟਮਾਰ ਕਰਤੀ ਔਰ ਉਹਨੂੰ ਕਾਫੀ ਜ਼ਿਆਦਾ ਜ਼ਖਮੀ ਕਰਤਾ ਜਿਸ ਤੋਂ ਬਾਅਦ ਉਸ ਬੱਚੇ ਦੀ ਜਿਹੜੀ ਡੈਥ ਹੋ ਗਈ ਸੀ ਉਹ ਉਸ ਤੋਂ ਬਾਅਦ ਉਹਨਾਂ ਨੇ ਅੰਡਰ ਪ੍ਰੈਸ਼ਰ ਉਹਦਾ ਸੰਸਕਾਰ ਵੀ ਕਰਾਤਾ ਇਸ ਸਾਰੇ ਵਾਕਿਆ ਦੀ ਇਨਫੋਰਮੇਸ਼ਨ ਜਦੋਂ ਉਹਨਾਂ ਨੇ ਪੁਲਿਸ ਨੂੰ ਦਿੱਤੀ داریਵਾਲ ਪੁਲਿਸ ਨੇ ਬੜੀ ਫੁਰਤੀ ਦਿਖਾਉਂਦੇ ਹੋਏ ਜਿਹੜੇ ਪਹਿਲਾਂ ਇੱਕ ਐਫਆਈਰ ਰਜਿਸਟਰ ਕੀਤੀ ਹੈ ਐਫਆਈਰ ਨੰਬਰ 88/23824 ਅਤੇ ਉਸ ਤੋਂ ਬਾਅਦ ਜਿਹੜੀ ਵਿਕਟਿਮ ਹੈ ਉਹਦੇ ਸਟੇਟਮੈਂਟਸ ਲੈ ਕੇ ਜੋ ਡਿਸਟ੍ਰਿਕਟ ਮੈਜਿਸਟਰੇਟ ਹੈ ਉਹਨਾਂ ਨੂੰ ਐਪਲੀਕੇਸ਼ਨ ਮੂਵ ਕਰਕੇ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ ਦੇ ਵਿੱਚ ਬੋਡੀ ਦਾ ਐਗਜ਼ਾਮਿਨਸ਼ਨ ਕੀਤਾ ਗਿਆ ਬੋਡੀ ਨੂੰ ਪੋਸਟਮਾਰਟ ਸਿਵਲ ਹਸਪੀਟਲ ਲੈ ਜਾ ਕੇ ਉਹਦਾ ਅਸ ਪਰ ਪ੍ਰੋਸੀਜਰ ਜੋ ਲਾ ਪਰ ਪ੍ਰੋਸੀਜਰ ਹੈ ਪੋਸਟਮਾਰਟਮ ਕੀਤਾ ਗਿਆ ਔਰ ਸਾਥੀ ਜੋ ਅਕਿਊਜ਼ ਹੈਗੇ ਜੈਕਮਸੀ ਬਲਜੀਤ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ ਤੇ ਉਹਦੇ ਹੋਰ ਵੀ ਜਿਹੜੇ ਅਣਪਛਾਤੇ ਸਾਥੀ ਸੀਗੇ ਉਹਨਾਂ ਨੂੰ ਵੀ ਜੋ ਹੈ ਉਹ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਤੇ ਰੇਟਰੀ ਕੀਤੀ ਜਾ ਰਹੀ ਹੈ ਪੋਸਟਮਾਰਟਮ ਇੱਕ ਪ੍ਰੋਪਰ ਬੋਰਡ ਦੇ ਥਰੂ ਕਰਾਇਆ ਗਿਆ ਹੈ ਜਿਸ ਵਿੱਚ ਫੋਰੈਂਸਿਕ ਦੇ ਡਾਕਟਰ ਵੀ ਹੈਗੇ ਸੋ ਉਹ ਹਰ ਪਹਿਲੂ ਤੋਂ ਉਹਦੀ ਜਾਂਚ ਕਰਨਗੇ ਤੇ ਆਪਣੀ ਫਾਈਨਲ ਰਿਪੋਰਟ ਦੇਣਗੇ ਬਾਡੀ ਦੀ ਉਸ ਤੋਂ ਆਰਪਨਸ ਜਿਹੜੇ ਵਿਕਟਮ ਹੈ ਉਹਨਾਂ ਦੇ ਜਿਹੜੇ ਕੰਪਲੇਨੈਂਟ ਹੈ ਉਹਨਾਂ ਦੇ ਬਿਆਨ ਤੋਂ ਵੀ ਇਹ ਚੀਜ਼ ਸਾਹਮਣੇ ਆਈ ਕਿ ਉਹਦੇ ਕਾਫੀ ਸੱਟਾਂ ਦੇ ਨਿਸ਼ਾਨ ਸੀਗੇ ਸੋ ਹਾਲੇ ਪੋਸਟਮਾਰਟਮ ਦੀ ਜਦੋਂ ਫਾਈਨਲ ਰਿਪੋਰਟ ਆਉਗੀ ਤਾਂ ਸਾਨੂੰ ਕਲੀਅਰ ਹੋਊਗਾ ਕਿ ਐਕਚੁਅਲ ਕੌਜ਼ ਆਫ ਡੈਥ ਤੇ ਬਾਕੀ ਵੀ ਕਿਹੜੀ-ਕਿਹੜੀ ਇੰਜਰੀਸ ਉਹਨੂੰ ਲੱਗੀਆਂ ਇਹ ਵੀ ਕੋਈ ਸਾਹਮਣੇ ਆਇਆ ਇਨਸੀਡੈਂਟ ਬਾਰੇ ਹਲੇ ਤੋ ਇਸ ਰਦੀ ਚ ਸਾਹਮਣੇ ਨਹੀਂ ਆਈਏ ਬਟ ਡੈਫੀਨਿਟਲੀ ਅਸੀਂ ਇਹਦੀ ਪੁੱਛਕਿਛ ਕਰਦੇ ਆ ਇਧਰ ਰਿਮਾਂਡ ਲੈ ਕੇ ਅਸੀਂ ਪੁੱਛਾਂਗੇ ਕਿ ਇਹਨਾਂ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਕੰਮ ਕੀਤਾ ਹੈ ਕਿਉਂਕਿ ਇਹ ਇਨਸੀਡੈਂਟ ਪੂਰਾ ਸਾਹਮਣੇ ਨਹੀਂ ਆਂਦਾ ਜੇਕਰ ਵਿਕਟਮ ਦੇ ਮਦਰ ਜਿਹੜੇ ਆ ਉਹ ਪੁਲਿਸ ਦੇ ਕੋਲ ਜਾ ਕੇ ਆਪਣਾ ਪੂਰਾ ਜਿਹੜਾ ਬਿਆਨ ਵਗੈਰਾ ਨਾ ਦਿੰਦੇ ਕਿਉਂਕਿ ਉਹਨਾਂ ਨੇ ਆਲਰੇਡੀ ਜੋ ਹੈ ਉਹਦਾ ਸੰਸਕਾਰ ਕਰਤਾ ਸੀ ਮਤਲਬ ਉਹਨੂੰ ਦਫ਼ਨਾ ਦਿੱਤਾ ਸੀ ਉਹ ਤਾਂ ਸੱਣੀ ਲੋਕ ਸਰ ਬਹੁਤ ਬਾਰੇ ਕਿਨੇ ਲੋਕਾਂ ਨੇ ਬੱਚੇ ਦਿੱਤੇ ਨੇ ਇਹ ਆਹ ਰੌਂਡ ਆਰਡਰ ਸਲੋਗੇ ਦੇ ਵਿੱਚ ਇਨਵੋਲਵ ਹੈ ਔਰ ਜਿਸ ਦੇ ਵਿੱਚ ਦੋ ਜਿਹੜੇ ਆ ਬਾਈ ਨੇਮ ਹੈ ਜਿਨਾਂ ਨੂੰ ਪਛਾਣਦੇ ਵੀ ਆ ਇਹਨਾਂ ਨੂੰ ਅਰੈਸਟ ਵੀ ਕਰ ਲਿਆ ਗਿਆ ਬਾਕੀਆਂ ਦੀ ਹਲੇ ਬਾਲਜਾ ਗਿਆ ਸਾਰੀ ਗੱਲ ਸਭ ਨੂੰ ਇਹਦਾ ਸੀ ਕਿ ਆਪ ਕੇਦਰ ਡਾਕਟਰ ਸਕੂਲ ਦੇ ਕੇ ਹਸਪਤਲਾਂ ਲੈ ਕੇ ਹਾਂਜੀ ਇਹ ਉਹ ਡੂਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਚੀਜ਼ਾਂ ਕਲੀਅਰ ਹੋ ਰਹੀ ਹੈ ਇਹਨਾਂ ਨੇ ਲਿਜਾਣ ਦੇ ਉੱਤੇ ਡਾਕਟਰ ਦੇ ਕੋਲ ਲੈ ਗਿਆ ਲੇਕਿਨ ਉਹ ਵਾਪਸ ਵੀ ਫਿਰ ਜੋ ਹੈ ਬੋਡੀ ਨੂੰ ਵਾਪਸ ਉਹਦੇ ਘਰੇ ਛੱਡਦਾ ਇਹ ਟੋਟਲੀ ਕਿੰਨੇ ਜਾਣੇ ਨੇ ਇਸ ਦਾ ਕੋਈ ਜਾਣ ਦਿੱਤਾ ਨਹੀਂ ਇਹ ਐਕਚੁਅਲੀ ਜੋ ਵਿਕਟਮ ਹੈ ਉਹਨਾਂ ਦਾ ਤੋਂ ਇੱਕ ਹੈ ਨਾ ਕਿ ਇਹਨਾਂ ਤੋਂ ਅਲਾਵਾ ਵੀ 8 ਦੇ ਕਰੀਬ ਹੋਰ ਵੀ ਲੋਕ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਹੈਲਪ ਕੀਤੀ ਹੈ ਜਾਂ ਮਾਰ ਪਟਾਈ ਕੀਤੀ ਸੀ ਪਰ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਇਹ ਗੱਲ ਹੋਵੇ ਕਲੀਅਰ ਹੋ ਜਾਊਗੀ ਜਦੋਂ ਇਹਨਾਂ ਦਾ ਪੁਲਿਸ ਰਿਪੋਰਟ ਜਿਹੜਾ ਹੈ ਉਹ ਤੋਂ ਵੀ ਪਤਾ ਚੱਲ ਜਾਊਗਾ ਤੇ ਟੈਕਨੀਕਲ ਐਵੀਡੈਂਸ ਤੋਂ ਵੀ ਸਭ ਨੂੰ ਕਲੀਅਰ ਹੋ ਜਾਊਗਾ ਦੋਨੋਂ ਤੋਂ ਇਹੀ ਰੂਲ ਰੂਲ ਜਿਹੜਾ ਇਹੀ ਹੈ ਕਿ ਇਹਨਾਂ ਨੇ ਇਹਨਾਂ ਨੂੰ ਬੰਦ ਕੇ ਇਹਨਾਂ ਤੇ ਦਿੱਲੀ ਕੁਤਮਾਰ ਕੀਤੀ ਸੀ ਇਹ ਇਹੀ ਰੂਲ ਹੈ